ਬੱਕਰੀਆਂ ਲਿਆਂਦੀਆਂ ਰਾਜੂ?
ਹਾਂ।
ਹੁਣ ਤੈਨੂੰ ਬੜਾ ਸ਼ੌਂਕ ਆ ਹਨਾ ਬੱਕਰੀਆਂ ਦਾ, ਕੁੱਤੇ ਬਿੱਲਿਆਂ ਦਾ।
ਹੋਰ ਮੁਰਗੇ ਵੀ ਆ।
ਮੁਰਗੇ ਵੀ ਲਿਆਂਦੇ?
ਹੂੰ।
ਕੈ ਮੁਰਗੇ ਆ?
ਮੁਰਗੇ ਨੇਗੇ ਪੰਜ।
ਹਾਂ, ਪੰਜ ਮੁਰਗੇ ਆ ਬਾਈ ਰਾਜੂ ਨੇ ਵਿਚਾਰੀ ਨੇ। ਤੇ ਭਰਾਵੋ ਹੈ ਤਾਂ ਇਹ ਉਹ ਆ, ਅੱਧ ਤੇ ਲਿਆਂਦੀਆਂ ਪਾਲਣ ਖਾਤਰ ਹੈ।
ਹਾਂ, ਤਿੰਨ ਬੱਕਰੀਆਂ ਨੇ।
ਅੱਧ। ਅੱਛਾ, ਤੈਨੂੰ ਅੱਧ ਦਿਆ ਕਰਨਗੇ।
ਹਾਂ।
ਠੀਕ ਆ।
ਸੱਤ ਬੱਕਰੀਆਂ ਨੇ ਆਪਾਂ।
ਸੱਤ ਬੱਕਰੀਆਂ ਅੱਧ ਤੇ ਆ ਹੈਂ।
ਹੂੰ।
ਅੱਧ ਤੇ ਹੀ ਮੁਰਗੇ ਪਾਲਦੀਆਂ, ਅੱਧ ਤੇ ਮੁਰਗੇ ਪਾਲਦੀ ਆ ਭਰਾਵੋ।
ਹੂੰ। ਆਹ ਸੇਵਾ ਕਢਾ ਰੱਖੀ ਨਿੱਕੇ ਚੂਚੇ।
ਆ ਸੇਵਾ ਕਢਾ ਰੱਖਿਆ ਨੇ ਚੂਚਿਆਂ ਦਾ ਵਿਚਾਰਿਆਂ ਦਾ, ਬੱਕ ਉਸ ਤੋਂ ਮੁਰਗੀ ਤੋਂ। ਤੇ ਬਾਈ ਆ ਬੱਕਰੀਆਂ ਲਿਆਂਦੀਆਂ, ਬੱਕਰੀਆਂ ਦੇ ਆ ਕੀ ਬੰਨ ਰੱਖਿਆ ਤੂੰ ਕਿ ਦੁੱਧ ਚੁੰਗਣ ਤੋਂ ਆਵਾਂ?
ਹਾਂ, ਉਹ ਤਾਂ ਉਹ ਚੜਾਇਆ ਵਾ।
ਮੇਮਣੇ ਦੁੱਧ ਚੁੰਗ ਜਾਂਦੇ ਆ।
ਹਾਂ।
ਅੱਛਾ ਬਾਈ, ਲਾਇਕ ਕਰਿਆ ਕਰੋ ਯਾਰ ਗਰੀਬਣੀ ਦੀ ਵੀਡੀਓ ਨੂੰ, ਭਰਾ ਬਣ ਕੇ ਹੱਥ ਬੰਨ ਕੇ ਬੇਨਤੀ ਆ ਤੁਹਾਡੇ ਮੂਹਰੇ, ਲਾਇਕ ਕਰਿਆ ਕਰੋ ਤੇ ਸਬਸਕ੍ਰਾਈਬ ਕਰਿਆ ਕਰੋ ਬਾਈ ਬਣ ਕੇ। ਆਹ ਬੱਕਰੀ ਦੇਖਾਂ, ਪਹਾੜੀ ਬੱਕਰੀ ਆ ਜਾਈ ਕੋਲੇ, ਪਹਾੜੀ ਬੱਕਰੀ ਆ ਤੇਰੀ ਹੈਂ?
ਹੂੰ। ਹੂੰ।
ਪਹਾੜੀ ਆ। ਹਾਂ, ਪਹਾੜੀ ਬੱਕਰੀਆਂ ਵਿਚਾਰੀ ਕੋਲੇ ਅੱਧ ਤੇ ਲਿਆਂਦੀਆਂ ਯਾਰ ਗਰੀਬਣੀ ਨੇ, ਕੀ ਕਰੇ ਬਾਈ ਯਾਰ, ਗਿਆ ਉਹ ਆ।
ਤਾਂ
ਲਾਇਕ ਕਰਿਆ ਕਰੋ ਬਾਈ ਬਣ ਕੇ ਇਹਦੀ ਵੀਡੀਓ ਨੂੰ ਤੇ ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ ਬਾਈ ਬਣ ਕੇ। ਆਂਡੇ ਦਿੰਦੀਆਂ ਮੁਰਗੀਆਂ ਤੇਰੀਆਂ?
ਨਾ, ਸੇਵਾ ਕਢਾਤੀ ਹੁਣ ਤਾਂ।
ਸੇਵਾ ਕਢਾਤੀ।
ਹੂੰ।
ਅੱਛਾ, ਮੁਰਗੇ ਦੋ ਲੜਦੇ ਨਹੀਂ ਇਹ?
ਨਾ।
ਅੱਛਾ, ਇੱਕ ਮੁਰਗੀ ਥੱਲੇ ਬੈਠੀ ਹੈ ਟੋਕਰੇ ਦੇ ਹੈਂ।
ਤਿੰਨ ਮੁਰਗੀਆਂ ਨੇ ਤੇ ਦੋ ਮੁਰਗੇ।
ਹੂੰ। ਮੁਰਗੇ ਦੋ ਆ, ਇੱਕ ਸੀਲਾ ਮੁਰਗੀ ਤੇਰੇ ਕੋਲੇ ਹੈ ਨਾ।
ਹੂੰ।
ਬਾਈ ਯਾਰ ਕਰਿਆ ਕਾ ਮੇਮਣਾ ਦਾ ਬੈਠਾ ਛੋਟਾ ਜਿਹਾ ਤੇਰਾ, ਖਾਸੇ ਲਿਆਂਦੇ ਹੈਂ?
ਅੱਠ ਉਹ ਨੇ, ਅੱਠ ਨਗ ਨੇ ਇਹ।
ਅੱਠ ਨਾਗਾ।
ਹੂੰ।
ਠੀਕ ਆ।
ਚਾਰ ਤਾਂ ਛੋਟੇ ਆ ਤੇ ਤਿੰਨ ਹਾਂ ਵੱਡੇ ਆ।
ਹਾਂ, ਬਾਈਆਂ ਨੂੰ ਕੀ ਕਹਿਣਾ ਚਾਹੁੰਦੀ ਆ?
ਮੈਂ ਤਾਂ ਇਹੀ ਕਹਿਣੀ ਆ ਵੀ ਭਈ ਲਾਇਕ ਤੇ ਸਬਸਕ੍ਰਾਈਬ ਕਰਿਆ ਕਰੋ ਬਾਈ ਬਣ ਕੇ ਮੈਨੂੰ ਵੱਧ ਤੋਂ ਵੱਧ।
ਅੱਛਾ ਬਾਈ ਯਾਰ, ਇਹ ਕਿਰਨਾਂ ਦੀ ਦੂਜੀ ਭੈਣ ਆ ਬਾਈ ਬਣ ਕੇ, ਸ਼ੇਅਰ ਤੇ ਲਾਇਕ ਕਰਿਆ ਕਰੋ ਬਾਈ ਬਣ ਕੇ, ਹੱਥ ਬੰਨ ਕੇ ਬੇਨਤੀ ਹੈ ਯਾਰ ਗਰੀਬਣੀ ਦੀ ਵੀਡੀਓ ਨੂੰ ਤੁਸੀਂ ਲਾਇਕ ਤੇ ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ। ਆਹ ਬੱਕਰੀਆਂ ਲਿਆਂਦੀਆਂ ਇਹਨੇ ਵਿਚਾਰੀ ਨੇ ਅੱਧ ਤੇ, ਤੇ ਆਹ ਮੁਰਗੇ ਲਿਆਂਦੇ ਅੱਧ ਤੇ, ਇੱਕ ਘਰੋਂ ਲਿਆਂਦਾ ਸਾਰਾ ਮਾਲ ਹੈ, ਤੈਨੂੰ ਫੜਾਤਾ, ਕੀ ਕਹਿੰਦੇ ਅੱਧ ਤੇ ਪਾਲ ਲਾ।
ਹੋਰ। ਪਾਲ ਲਾ, ਹਾਂ।
ਹਜੇ ਤਾਂ ਮੈਨੂੰ ਲੱਗਦਾ ਮੇਮਣੇ ਦੇਣਗੇ ਤੈਨੂੰ, ਫੇਰ ਅੱਧ ਆਊਗਾ ਕਿਤੇ ਛੇ ਮਹੀਨਿਆਂ ਨੂੰ ਅੱਧ ਆਊਗਾ, ਛੇ ਮਹੀਨਿਆਂ ਨੂੰ ਮੇਮਣੇ ਦੇਣਗੀਆਂ ਇਹ, ਹਨਾ।
ਹੋਰ। ਹੂੰ। ਹੋਰ।
ਹਾਂ ਮੁਰਗੇ, ਫਿਰ ਮੁਰਗਿਆਂ ਦਾ ਕਿਵੇਂ ਕਰੇਂਗੀ ਕਿ ਬੱਚੇ ਪਾਲ ਅੱਧੋ ਅੱਧ ਕਰ ਲੇਂਗੀ?
ਬੱਚੇ ਅੱਧੋ ਅੱਧ ਹੋ ਜਾਣਗੇ।
ਠੀਕ ਹੈ, ਬੱਚੇ ਅੱਧੋ ਅੱਧ ਕਰ ਲੇਂਗੀ।
ਹੂੰ।